ਮਾਨਸਾ ਜ਼ਿਲ੍ਹੇ ਦੇ ਹਲਕਾ ਸਰਦੂਲਗੜ੍ਹ ਵਿੱਚ ਪੰਚਾਇਤੀ ਚੋਣਾਂ ਦੌਰਾਨ ਆਮ ਆਦਮੀ ਪਾਰਟੀ ਦੇ ਉਮੀਦਵਾਰ ਤੇ ਅਗਿਆਤ ਵਿਅਕਤੀਆਂ ਵੱਲੋਂ ਕੀਤਾ ਹਮਲਾ, ਜ਼ਖਮੀ ਵਿਅਕਤੀ ਨੂੰ ਸਰਦੂਲਗੜ੍ਹ ਦੇ ਸਿਵਲ ਹਸਪਤਾਲ 'ਚ ਕਰਾਇਆ ਦਾਖਲ। ਅੱਜ ਸਵੇਰੇ ਕਰੀਬ ਦਸ ਵਜੇ ਜਾਣਕਾਰੀ ਦਿੰਦਿਆਂ ਜ਼ਖਮੀ ਵਿਅਕਤੀ ਦੇ ਭਰਾ ਅਸ਼ੋਕ ਕੁਮਾਰ ਗੋਇਲ ਨੇ ਕਿਹਾ ਕਿ ਅੱਜ ਸਵੇਰੇ ਕਰੀਬ ਛੇ ਕੁ ਵਜੇ ਮੇਰਾ ਭਰਾ ਚਰਨਦਾਸ ਗੋਇਲ, ਜੋ ਕਿ ਆਪਣੇ ਘਰ ਦੇ ਨਾਲ ਵਾਲੇ ਦਫ਼ਤਰ ਨੂੰ ਖੋਲ੍ਹ ਰਿਹਾ ਸੀ, ਤਾਂ ਕਿਸੇ ਅਗਿਆਤ ਵਿਅਕਤੀ ਵੱਲੋਂ ਕੋਈ ਤਿੱਖੀ ਚੀਜ਼ ਮਾਰੀ ਅਤੇ ਮੌਕੇ ਤੋਂ ਫਰਾਰ ਹੋ ਗਿਆ। ਉੱਥੇ ਹੀ ਉਹਨਾਂ ਕਿਹਾ ਕਿ ਉਹਨਾਂ ਨੂੰ ਇਹ ਨਹੀਂ ਪਤਾ ਕਿ ਉਕਤ ਵਿਅਕਤੀ ਨੇ ਕੀ ਮਨਸ਼ਾ ਨਾਲ ਮੇਰੇ ਭਰਾ ਤੇ ਵਾਰ ਕੀਤਾ ਹੈ। ਉੱਥੇ ਹੀ ਉਹਨਾਂ ਪ੍ਰਸ਼ਾਸਨ ਨੂੰ ਅਪੀਲ ਕਰਦਿਆਂ ਕਿਹਾ ਕਿ ਸਾਡੇ ਪਰਿਵਾਰ ਦੀ ਜਾਨ ਨੂੰ ਖਤਰਾ ਹੈ, ਜਲਦ ਤੋਂ ਜਲਦ ਸਾਨੂੰ ਸਿਕਿਉਰਿਟੀ ਮੁਹੱਈਆ ਕਰਵਾਈ ਜਾਵੇ।
ਤੁਹਾਡਾ ਜਿਨ੍ਹਾਂ ਦੇ ਸੱਟ ਲੱਗੀ ਹੈ?
ਮੈਂ ਜੀ ਅਸ਼ੋਕ ਗੋਇਲ ਹਾਂ ਮਾਨਸਾ ਤੋਂ, ਮੈਂ ਚਰਨਦਾਸ ਚਰਨੀ ਦਾ ਬ੍ਰਦਰ ਹਾਂ ਜੀ। ਤੇ ਮੇਰੀ ਬੇਨਤੀ ਹੈ ਕਿ ਸਾਨੂੰ ਡਰ ਹੈ ਵੀ ਇਹ ਪੂ- ਪੂਰਾ ਪੋਲੀਟੀਕਲ ਸਟੰਟ ਹੈ, ਕੋਈ ਸ਼ਾਮ ਨੂੰ ਹੱਲਾ ਗੁੱਲਾ ਦੁਬਾਰਾ ਹੋ ਸਕਦਾ ਹੈ, ਕਿ ਸਾਨੂੰ ਫੁੱਲ ਸਿਕਿਉਰਿਟੀ ਦਿੱਤੀ ਜਾਵੇ। ਇਹਨਾਂ ਨੇ ਵੋਟ ਪਾਉਣ ਵੀ ਜਾਣਾ, ਹੁਣ ਅਸੀਂ ਵੋਟ ਲਈ ਲੈ ਕੇ ਜਾਵਾਂਗੇ। ਵੋਟ ਪਾਉਣ ਲਈ ਵੀ ਸਾਨੂੰ ਫੁੱਲ ਸਿਕਿਉਰਿਟੀ ਚਾਹੀਦੀ ਹੈ, ਹਸਪੀਟਲ ਦੇ ਵਿੱਚ ਵੀ ਚਾਹੀਦੀ ਹੈ, ਸਾਨੂੰ ਬੂਥ ਤੇ ਵੀ ਚਾਹੀਦੀ ਹੈ। ਇਹਨਾਂ ਦਾ ਬੇਟਾ ਵੀ ਉੱਥੇ ਇਕੱਲਾ ਹੈ, ਸਾਨੂੰ ਡਰ ਹੈ ਕਿ ਦੁਬਾਰਾ ਹਮਲਾ ਹੋ ਸਕਦਾ ਹੈਗਾ। ਸਾਡੀ ਪ੍ਰਸ਼ਾਸਨ ਨੂੰ ਪੂਰੀ ਬੇਨਤੀ ਹੈ ਕਿ ਸਾਨੂੰ ਫੁੱਲ ਸਿਕਿਉਰਿਟੀ ਹਸਪੀਟਲ ਦੇ ਵਿੱਚ ਵੀ ਦਿੱਤੀ ਜਾਵੇ, ਕਿਉਂਕਿ ਹਜੇ ਡਿਸਚਾਰਜ ਨਹੀਂ ਹੋ ਸਕਦੇ।
ਤੁਹਾਨੂੰ ਕੀ ਲੱਗਦਾ ਆ, ਕਿਹਨੇ ਕਰਵਾਇਆ ਹੋ ਸਕਦਾ ਹੈ?
ਸਰ, ਸਾਨੂੰ ਤਾਂ ਤਾਂ ਸ਼ੱਕ ਤਾਂ ਵਿਰੋਧੀ ਪਾਰਟੀ ਤੇ ਕਰਾਂਗੇ ਸਰ, ਕਿਉਂਕਿ ਅੱਜ ਵੋਟਾਂ ਨੇ, ਹੋਰ ਕਿਸੇ ਨੇ ਕੀ ਲੈਣਾ ਇਸ ਬੰਦੇ ਤੋਂ? ਦੇਖੋ, ਇਹ ਤਾਂ ਉਹਨਾਂ ਦੀ ਫਰਸਟ੍ਰੇਸ਼ਨ ਹੈ ਜੋ ਨਿਕਲ ਰਹੀ ਹੈ।